ਬਹੁ ਗਿਣਤੀ ਕਿਸਾਨਾਂ ਦੀ ਕਣਕ ਨੇ ਨਸਾਰਾ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਬਹੁਤ ਥੋੜੇ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੀ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੀਆਂ ਮੰਡੀਆਂ ਦੀ ਸਫਾਈ ਸ਼ੁਰੂ ਕਰ ਦਊਗੀ, ਕਿਉਂਕਿ ਉਹਨਾਂ ਮੰਡੀਆਂ ਦੇ ਵਿੱਚੋਂ ਹੀ ਖਾਲਿਸਤਾਨੀਆਂ ਦੀ ਕਣਕ ਇਹਨਾਂ ਨੇ ਚੁੱਕ ਕੇ ਖੜਨੀ ਹੈ। ਕਿਉਂਕਿ ਜਿਹੜੇ ਕਿਸਾਨਾਂ ਨੂੰ ਅੱਜ ਇਹ ਆਪਣੇ ਹੱਕ ਮੰਗਣ ਦੇ ਉੱਤੇ ਖਾਲਿਸਤਾਨੀ ਦੱਸਦੇ ਨੇ, ਉਹਨਾਂ ਦੀ ਕਣਕ ਤੋਂ ਬਗੈਰ ਫਿਰ ਇਹਨਾਂ ਦਾ ਗੁਜ਼ਾਰਾ ਵੀ ਨਹੀਂਗਾ। ਇਹ ਭਾਰਤ ਭੁੱਖਾ ਮਰਦਾ ਹੁੰਦਾ ਸੀ ਹਰੀ ਕ੍ਰਾਂਤੀ ਆਉਣ ਤੋਂ ਪਹਿਲਾਂ, ਤੇ ਜੇਕਰ ਅੱਜ ਅਸੀਂ ਇਹਨਾਂ ਨੂੰ ਰਜਾ ਦਿੱਤਾ ਹੈ ਤੇ ਇਹ ਸਾਡੇ ਪੰਜਾਬ ਨੂੰ ਮਾੜਾ ਕਹਿੰਦੇ ਨੇ, ਇਹ ਸਾਡੇ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ। ਸ਼ਾਇਦ ਇਹਨਾਂ ਨੂੰ ਪਤਾ ਨਹੀਂਗਾ ਕਿ ਖਾਲਿਸਤਾਨ ਦਾ ਮਤਲਬ ਕੀ ਹੁੰਦਾ ਹੈ। ਖਾਲਿਸਤਾਨ ਦੇ ਕਰਕੇ ਹੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਦਾ ਅੱਜ ਵਜੂਦ ਹੈ। ਕਣਕ ਦੇ ਰੇਟਾਂ ਨੂੰ ਲੈ ਕੇ ਇਸ ਵਾਰ ਆਪਾਂ ਨੂੰ ਕੁਝ ਖਾਸ ਵੇਖਣ ਨੂੰ ਮਿਲਣ ਦੀਆਂ ਬਹੁਤ ਜ਼ਿਆਦੀਆਂ ਸੰਭਾਵਨਾਵਾਂ ਜਿਹੜੀਆਂ ਬਣਦੀਆਂ ਨਜ਼ਰ ਆ ਚੁੱਕੀਆਂ ਨੇ। ਇਸ ਵੀਡੀਓ ਦੇ ਵਿੱਚ ਤੁਸੀਂ ਮੇਰੇ ਨਾਲ ਬਿਲਕੁਲ ਐਂਡ ਤੱਕ ਬਣੇ ਰਹੋ ਜੇ, ਮੈਂ ਦੱਸੂੰਗਾ ਤੁਹਾਨੂੰ ਇੱਕ ਇੱਕ ਗੱਲ ਜਿਹੜੀ ਕਿ ਕੀ ਸੰਭਾਵਨਾਵਾਂ ਚੱਲੀ ਜਾਂਦੀਆਂ ਨੇ ਕਣਕ ਦੇ ਰੇਟਾਂ ਨੂੰ ਲੈ ਕੇ, ਕੀ ਹੋਣਾ ਚਾਹੀਦਾ ਹੈ ਤੇ ਕੀ ਹੋ ਸਕਦਾ ਹੈ ਇਸ ਵਾਰ। ਸੋ ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਸਕਦੇ ਜੀ, ਤਾਂ ਜੋ ਹੋਰ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਖੇਤੀਬਾੜੀ ਦੇ ਨਾਲ ਰਿਲੇਟਡ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਜੇਕਰ ਪੰਜਾਬ ਦੇ ਵਿੱਚੋਂ ਕਣਕ ਆਪਾਂ ਇੱਕ ਸਾਲ ਨਾ ਬੀਜੀਏ ਤੇ ਸ਼ਾਇਦ ਚੰਗਿਆੜੇ ਨਿਕਲ ਜਾਣਗੇ ਇਹਨਾਂ ਦੇ, ਜਿਹੜੇ ਆਪਾਂ ਨੂੰ ਖਾਲਿਸਤਾਨੀ ਦੱਸਦੇ ਨੇ, ਜਿਹੜੇ ਆਪਣੇ ਹੱਕ ਮੰਗਣ ਦੇ ਉੱਤੇ ਆਪਾਂ ਨੂੰ ਇਹੋ ਜਿਹੇ ਗੰਦੇ ਸ਼ਬਦ ਬੋਲਦੇ ਨੇ, ਇਹੋ ਜਿਹੇ ਗੰਦੇ ਇਸ਼ਾਰੇ ਕਰਦੀਆਂ ਨੇ ਇਹਨਾਂ ਦੀਆਂ ਔਰਤਾਂ ਆ ਕੇ ਆਪਣੇ ਧਰਨਿਆਂ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਸਵਾਮੀਨਾਥਨ ਰਿਪੋਰਟ ਦੀ। ਸਵਾਮੀਨਾਥਨ ਰਿਪੋਰਟ ਕੀ ਹੈ? ਕਿਉਂਕਿ ਬਹੁਤ ਸਾਰੇ ਕਿਸਾਨਾਂ ਨੇ ਉਸ ਵੀਡੀਓ ਦੇ ਥੱਲੇ ਵੀ ਕਮੈਂਟ ਕੀਤੇ ਨੇ ਕਿ ਰਿਪੋਰਟ ਕੀ ਹੁੰਦੀ ਹੈ, ਉਹਦਾ ਮਤਲਬ ਕੀ ਹੈ, ਉਹਦੇ ਨਾਲ ਕੀ ਫਾਇਦੇ ਹੋਣਗੇ। ਜੇਕਰ ਇਸ ਧਰਨੇ ਦੇ ਵਿੱਚ ਕਿਤੇ ਉਹ ਰਿਪੋਰਟ ਆਪਣੀ ਲਾਗੂ ਹੋ ਜਾਂਦੀ ਏ, ਕਿਉਂਕਿ ਹਾਲੇ ਬਹੁਤ ਸਮਾਂ ਹੈ ਆਪਣੀ ਕਣਕ ਪੱਕਣ ਦੇ ਵਿੱਚ, ਲਗਭਗ 40 ਤੋਂ 50 ਦਿਨ ਆਪਣੇ ਕੋਲ ਖੁੱਲੇ ਹੈਗੇ ਆ। ਜੇਕਰ ਇਹਦੇ ਤੋਂ ਪਹਿਲਾਂ ਪਹਿਲਾਂ ਉਹ ਰਿਪੋਰਟ ਤੁਹਾਡੀ ਲਾਗੂ ਹੋ ਜਾਂਦੀ ਏ ਤੇ ਤੁਹਾਡੀ ਕਣਕ ਦਾ ਰੇਟ ਪ੍ਰਤੀ ਕੁਆਂਟਲ 3500 ਤੋਂ ਲੈ ਕੇ 4000 ਰੁਪਏ ਪ੍ਰਤੀ ਕੁਆਂਟਲ ਕਣਕ ਜਿਹੜੀ ਤੁਹਾਡੀ ਇਹਨਾਂ ਹੀ ਪੰਜਾਬ ਦੀਆਂ ਮੰਡੀਆਂ ਦੇ ਵਿੱਚੋਂ ਸਰਕਾਰ ਨੂੰ ਖਰੀਦਣੀ ਪਵੇਗੀ। ਸਵਾਮੀਨਾਥਨ ਰਿਪੋਰਟ ਕੀ ਕਹਿੰਦੀ ਹੈ? MS Swaminathan ਨੇ ਉਹਦੇ ਵਿੱਚ ਇਹ ਕਲੀਅਰ ਕੀਤਾ ਹੈ ਕਿ ਇੱਕ ਕਿਸਾਨ ਦੇ ਕੋਲ ਜਿਹੜੀ ਜ਼ਮੀਨ ਹੈ ਉਹਦਾ ਠੇਕਾ ਜੋੜਿਆ ਜਾਵੇ, ਜਿੰਨਾ ਠੇਕਾ ਉਸ ਏਰੀਏ ਦੇ ਵਿੱਚ ਚੱਲਦਾ ਹੈ ਉਹ ਲਿਆ ਜਾਵੇ। ਉਸ ਜ਼ਮੀਨ ਦੇ ਵਿੱਚ ਜਿਹੜੀ ਫਸਲ ਬੀਜਣੀ ਹੈ, ਮੰਨ ਕੇ ਚੱਲੋ ਜੇ ਕਣਕ ਬੀਜਣੀ ਹੈ ਤੇ ਕਣਕ ਦੇ ਉੱਤੇ ਆਉਣ ਵਾਲਾ ਸਾਰਾ ਖਰਚਾ ਵਿੱਚ ਜੋੜਿਆ ਜਾਵੇ। ਜੇਕਰ ਪਤੀ ਪਤਨੀ ਕੰਮ ਕਰਦੇ ਨੇ, ਕਿਸਾਨ ਤੇ ਉਹਦੀ ਪਤਨੀ ਜਿਹੜੇ ਕੰਮ ਕਰਦੇ ਨੇ ਛਮਾਹੀ ਇੱਕ ਉਸ ਫਸਲ ਦੇ ਉੱਤੇ, ਤੇ ਉਹਨਾਂ ਦੀ ਦਿਹਾੜੀ ਜਿਹੜੀ ਆ ਉਹ ਵੀ ਨਾਲ ਜੋੜੀ ਜਾਵੇ। ਇਹ ਤਿੰਨ ਚੀਜ਼ਾਂ ਨੂੰ ਜੋੜਨ ਤੋਂ ਬਾਅਦ ਦੇ ਵਿੱਚ ਜਿੰਨੇ ਪੈਸੇ ਬਣਨ ਉਹਦੇ ਉੱਤੇ 50% ਕਮਾਈ ਲਾ ਕੇ, ਕਿਉਂਕਿ ਇਹ ਸਾਰੇ ਤਾਂ ਖਰਚੇ ਹੋ ਗਏ ਨਾ, ਉਹਦੇ ਉੱਤੇ 50% ਆਪਾਂ ਨੂੰ ਆਮਦਨ ਲਾ ਕੇ ਉਸ ਫਸਲ ਦਾ ਰੇਟ ਜਿਹੜਾ ਤੈਅ ਕਰਕੇ ਸਰਕਾਰ ਦੇ ਵੱਲੋਂ ਦਿੱਤਾ ਜਾਵੇ। ਇਹ ਰਿਪੋਰਟ ਹਾਲਾਂਕਿ ਇਕੱਲੀ ਕਣਕ ਦੇ ਉੱਤੇ ਹੀ ਲਾਗੂ ਨਹੀਂ ਹੋਵੇਗੀ, ਪਰ ਕਣਕ ਦੇ ਵਿੱਚ ਹੀ ਤੁਹਾਨੂੰ ਇਹਦਾ ਇੰਨਾ ਕੁ ਜ਼ਿਆਦਾ ਫਾਇਦਾ ਵੇਖਣ ਨੂੰ ਮਿਲ ਜਾਊਗਾ, ਜੋ ਕਿ ਸਰਕਾਰਾਂ ਇਸੇ ਕਰਕੇ ਹੀ ਡਰਦੀਆਂ ਨੇ ਇਸ ਰਿਪੋਰਟ ਦਾ ਨਾਂ ਲੈਣ ਤੋਂ ਵੀ। ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਆਖਿਆ ਸੀ ਕਿ ਜੇਕਰ ਆਪਾਂ ਇੰਨਾ ਵੱਡਾ ਧਰਨਾ ਲਾਈ ਜਾਂਦੇ ਆ ਤੇ ਆਪਾਂ ਨੂੰ ਇਹ ਰਿਪੋਰਟ ਜਿਹੜੀ ਜ਼ਰੂਰ ਵਿੱਚ ਐਡ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਕਰ ਵੀ ਦਿੱਤੀ ਹੈ ਸ਼ਾਇਦ।
ਜੇਕਰ ਨਹੀਂ ਵੀ ਕੀਤੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਇਹ ਰਿਪੋਰਟ ਤੁਹਾਡੀ ਇਸ ਵਾਰ ਲਾਗੂ ਹੋਣ ਦੇ ਬਹੁਤ ਜ਼ਿਆਦਾ ਚਾਂਸ ਨੇ, ਜੇਕਰ ਆਪਾਂ ਧਰਨਾ ਨਹੀਂ ਚੁੱਕਦੇ, ਜੇਕਰ ਪਹਿਲਾਂ ਦੇ ਵਾਂਗੂ ਆਪਣੇ ਹੀ ਕੁਝ ਆਗੂ ਵਿਕ ਨਹੀਂ ਜਾਂਦੇ, ਤਾਂ ਇਹ ਰਿਪੋਰਟ ਜੇਕਰ ਆਪਣੀ ਲਾਗੂ ਹੋ ਜਾਂਦੀ ਹੈ ਤਾਂ ਮੈਂ ਤੁਹਾਨੂੰ ਗਰੰਟੀ ਦਵਾਉਣਾ ਕਿ ਤੁਹਾਡੀਆਂ ਆਉਣ ਵਾਲੀਆਂ 15 ਨਸਲਾਂ ਨੂੰ, 15 ਪੀੜ੍ਹੀਆਂ ਤੁਹਾਡੀਆਂ ਨੂੰ ਕੋਈ ਵੀ ਧਰਨਾ ਕਦੇ ਵੀ ਭਾਰਤ ਦੇ ਵਿੱਚ ਲਾਉਣ ਦੀ ਲੋੜ ਨਹੀਂ ਪਊਗੀ। ਇਹ ਰਿਪੋਰਟ ਇੰਨੀ ਜ਼ਿਆਦਾ ਤਾਕਤਵਰ ਹੈ, ਇਹਦੇ ਇੰਨੇ ਜ਼ਿਆਦਾ ਵੱਡੇ ਫਾਇਦੇ ਜਿਹੜੇ ਇੱਕ ਆਮ ਕਿਸਾਨ ਨੂੰ ਹੋਣਗੇ ਇਹਦੇ ਤੋਂ। ਸੰਭਾਵਨਾ ਬਹੁਤ ਜ਼ਿਆਦਾ ਹੈ ਕਿ ਜੇਕਰ ਆਪਣੇ ਆਗੂ ਆਪਣੀ ਇਸ ਗੱਲ ਤੋਂ ਨਹੀਂ ਹਟਦੇ ਕਿ ਸਾਨੂੰ ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰਕੇ ਦਿਓ, ਤੇ ਜੇਕਰ ਸਰਕਾਰ ਆਪਣੀਆਂ ਇਹ ਮੰਗਾਂ ਮੰਨਦੀ ਹੈ, ਜੇਕਰ ਆਪਾਂ ਨੂੰ ਉਹ ਇਸੇ ਹੀ ਦੇਸ਼ ਦੇ ਮੰਨਦੇ ਨੇ, ਤਾਂ ਫਿਰ ਜ਼ਰੂਰ ਇਹ ਰਿਪੋਰਟ ਲਾਗੂ ਹੋ ਜਾਊਗੀ ਤੁਹਾਡੀ ਇਹ ਕਣਕ ਦਾ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ, ਤੇ ਕਣਕ ਦੇ ਰੇਟ ਦੇ ਵਿੱਚ ਤੁਹਾਨੂੰ 3500 ਤੋਂ 4000 ਰੁਪਏ ਦਾ ਰੇਟ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਸੋ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਜੀ ਆਪਣੇ ਸੱਜਣਾ ਮਿੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਵੇਖਣ ਲਈ, ਸ਼ੇਅਰ ਕਰਨ ਲਈ ਖਾਸ ਕਰਕੇ ਤੁਹਾਡਾ ਇੱਕ ਇੱਕ ਬੰਦੇ ਨੂੰ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ।